ਜਾਗਤ ਜੋਤ ਜਪੈ ਨਿਸਬਾਸੁਰ, ਏਕ ਬਿਨਾ ਮਨ ਨੈਕ ਨਾ ਆਨੈ, ਪੂਰਨ ਪ੍ਰੇਮ ਪ੍ਰਤੀਤ ਸਜੈ, ਬ੍ਰਤ ਗੋੜ ਮੜੀ ਮਠ ਭੂਲ ਨਾ ਮਾਨੈ। ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਖਾਲਸਾ ਪੰਥ ਦੇ ਸਾਜਨਾ ਦਿਹਾੜੇ ਨੂੰ ਸਮਰਪਿਤ ਪੀਟੀਸੀ ਦੀ ਇਹ ਨਿਮਾਣੀ ਜਿਹੀ ਪੇਸ਼ਕਸ਼ ਤੇ ਆਧਾਰਿਤ ਕਕਾਰ ਸਾਡੀ ਪਹਿਚਾਣ। ਜਿਵੇਂ ਕਿ ਤੁਸੀਂ ਇਸ ਪ੍ਰੋਗਰਾਮ ਦੇ ਜ਼ਰੀਏ ਪੰਜ ਕਕਾਰਾਂ ਦਾ ਇਤਿਹਾਸ, ਪੰਜ ਕਕਾਰਾਂ ਦੀ ਮਹੱਤਤਾ ਦੀ ਜਾਣਕਾਰੀ ਸਾਡੇ ਵੱਖ-ਵੱਖ ਸਮੇਂ ਤੇ ਵੱਖ-ਵੱਖ ਮਹਿਮਾਨਾਂ ਤੋਂ ਗ੍ਰਹਿਣ ਕੀਤੀ ਹੈ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਕਛਹਿਰੇ ਬਾਰੇ। ਪੰਜ ਕਕਾਰਾਂ ਦੇ ਵਿੱਚੋਂ ਇੱਕ ਕਛਹਿਰਾ ਜੋ ਕਕਾਰ ਦੇ ਰੂਪ ਵਿੱਚ ਸਾਡੇ ਸਾਹਮਣੇ ਆਉਂਦਾ ਹੈ, ਜੋ ਗੁਰੂ ਪਾਤਸ਼ਾਹ ਨੇ ਸਾਡੀ ਤੇ ਬਖਸ਼ਿਸ਼ ਕੀਤੀ ਹੈ ਕਛਹਿਰੇ ਦੇ ਰੂਪ ਦੇ ਵਿੱਚ। ਕਛਹਿਰੇ ਦਾ ਇਤਿਹਾਸ ਕੀ ਹੈ, ਕਿਹੋ ਜਿਹਾ ਕਛਹਿਰਾ ਧਾਰਨ ਕਰਨਾ ਚਾਹੀਦਾ ਹੈ ਤੇ ਕਛਹਿਰੇ ਦੀ ਭੂਮਿਕਾ ਕਿਸ ਤਰ੍ਹਾਂ ਦੀ ਹੈ ਮੌਜੂਦਾ ਸਮੇਂ ਸਿੱਖ ਸਮਾਜ ਦੀ ਜੇਕਰ ਗੱਲ ਕਰੀਏ। ਇਸ ਕਕਾਰ ਬਾਰੇ ਗੱਲ ਕਰਨ ਵਾਸਤੇ ਸਾਡੇ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਖਡੂਰ ਸਾਹਿਬ ਵਾਲੇ ਤੁਹਾਡੇ ਰੂਬਰੂ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਪੰਜ ਕਕਾਰਾਂ ਦੀ ਜੇਕਰ ਗੱਲ ਕੀਤੀ ਜਾਵੇ, ਗੁਰੂ ਪਾਤਸ਼ਾਹ ਨੇ ਕਛਹਿਰੇ ਨੂੰ ਪੰਜ ਕਕਾਰਾਂ ਦੇ ਵਿੱਚ ਸ਼ਾਮਲ ਕੀਤਾ। ਕਿਵੇਂ ਹੋਂਦ ਵਿੱਚ ਆਇਆ, ਕਿਵੇਂ ਇਹ ਕਕਾਰਾਂ ਦਾ ਅੰਗ ਬਣਿਆ?
ਵੇਖੋ ਜੀ, ਜਦੋਂ ਅਸੀਂ ਸਿੱਖ ਇਤਿਹਾਸ ਦੇ ਸਰੋਤਾਂ ਦੇ ਉੱਪਰ ਝਾਤ ਮਾਰਦੇ ਹਾਂ ਤੇ ਜਿਹੜਾ ਕਛਹਿਰਾ ਪਾਉਣ ਦਾ ਵਿਧਾਨ ਆ, ਉਹ ਰੇਪ ਕਛਹਿਰਾ ਬਣਿਆ।
ਜੀ ਜੀ
ਇਹ ਇੱਕ ਫੌਜ ਦੀ ਵਰਦੀ ਦਾ ਹਿੱਸਾ।
ਜੀ।
ਜਿਸ ਤਰ੍ਹਾਂ ਸਨਾਤਨ ਧਰਮ ਦੇ ਵਿੱਚ ਕੁਝ ਕਾਰਜ ਕੀਤੇ ਜਾਂਦੇ ਆ ਤੇ ਉਹ ਅਣਸੀਤੇ ਕੱਪੜੇ ਦੇ ਨਾਲ ਕੀਤੇ ਜਾਂਦੇ ਆ, ਤੇ ਸਿੱਖ ਧਰਮ ਦੇ ਵਿੱਚ ਅਣਸੀਤੇ ਕੱਪੜੇ ਦੀ ਮਨਾਹੀ ਆ।
ਮਨਾਹੀ।
ਸਤਿਗੁਰੂ ਸਾਹਿਬ ਜੀ ਨੇ ਜਿੱਥੇ ਸਾਨੂੰ ਕਕਾਰਾਂ ਦੀ ਬਖਸ਼ਿਸ਼ ਕੀਤੀ ਹੈ ਤੇ ਚਾਰ ਕਕਾਰ ਅਸੀਂ ਬਾਹਰੋਂ ਧਾਰਨ ਕਰਦੇ ਹਾਂ, ਪੰਜਵੇਂ ਜਿਹੜੇ ਆ ਉਹ ਕੁਦਰਤ ਦੀ ਦਾਤ ਦੇ ਰੂਪ ਦੇ ਵਿੱਚ ਕੇਸ ਨੂੰ ਮੰਨਦੇ ਆ।
ਜੀ।
ਕਿਤੇ ਕਿਤੇ ਸਾਡੇ ਸਰੋਤਾਂ ਦੇ ਵਿੱਚ ਜਾਂ ਰਹਿਤਨਾਮਿਆਂ ਦੇ ਵਿੱਚ ਕੇਸਕੀ ਨੂੰ ਵੀ ਅਸੀਂ ਕਕਾਰ ਦੀ ਸੰਗਿਆ ਦਿੰਦੇ ਹਾਂ।
ਜੀ।
ਤੁਸੀਂ ਗੱਲ ਕਰ ਰਹੇ ਸੀ ਕਛਹਿਰੇ ਦੀ, ਤੇ ਜੇ ਉਦੋਂ ਜਦੋਂ ਅਸੀਂ ਸਾਡੇ ਗੁਰਮੁਖੀ ਸਰੋਤਾਂ 'ਚ ਜਿਹੜੇ ਮੁੱਢਲੇ ਸਰੋਤ ਨੇ ਉਹਨਾਂ ਦੇ ਵਿੱਚ ਪੜ੍ਹਦੇ ਹਾਂ ਨਾ, ਤੇ ਉਹਨਾਂ ਦੇ ਵਿੱਚ ਲਿਖਿਆ ਮਿਲਦਾ ਕੱਛ ਕਿਰਪਾਨ ਕੰਘਾ ਕੇਸਕੀ ਪੰਜ ਕਕਾਰੀ ਰਹਿਤ ਧਾਰੇ ਸੋਈ ਸਿੰਘ ਪ੍ਰਧਾਨ।
ਪ੍ਰਧਾਨ।
ਹੁਣ ਤੁਸੀਂ ਕਹੋਗੇ ਕਿ ਜਦੋਂ ਆਮ ਤੌਰ ਤੇ ਅਸੀਂ ਕ- ਕਕਾਰਾਂ ਦੀ ਗਿਣਤੀ ਕਰਦੇ ਹਾਂ ਤੇ ਉਹਨਾਂ ਦੇ ਵਿੱਚ ਕਛਹਿਰੇ ਨੂੰ ਅਸੀਂ ਪੰਜਵੇਂ ਨੰਬਰ ਤੇ ਰੱਖਿਆ।
ਬਿਲਕੁਲ।
ਆ ਜਿਹੜਾ ਮੈਂ ਤੁਹਾਡੇ ਨਾਲ ਦੋਹਰਾ ਸਾਂਝਾ ਕੀਤਾ, ਉਹਦੇ ਵਿੱਚ ਕੱਛ ਤੋਂ ਭਾਵ ਕਛਹਿਰਾ ਹੈ,
ਉਹ ਪਹਿਲੇ ਨੰਬਰ ਤੇ।
ਪਹਿਲੇ ਨੰਬਰ ਤੇ ਆ। ਇਹ ਲਿਖਣ ਵਾਲੇ ਦਾ ਜਿਹੜਾ ਕਛਹਿਰਾ ਏ, ਇਹ ਕਿਰਦਾਰ ਦਾ ਪ੍ਰਤੀਕ ਹੈ।
ਬਹੁਤ ਖੂਬ।
ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦਾ ਜਿਹੜਾ ਮੱਤ ਹੈ, ਉਹ ਅਨਮਤਾਂ ਨੂੰ ਨਵੇਕਲਾ ਤੇ ਨਿਰਾਲਾ ਏ। ਜਦੋਂ ਅਸੀਂ ਇਤਿਹਾਸ ਦੇ ਅੰਦਰ ਦੇਖਾਂਗੇ ਤੇ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਦੇ ਸਮੇਂ ਜਿਹੜੀ ਆ ਉਹ ਸਨਾਤਨ ਮਤ ਨਾਲੋਂ ਵਖਰੇਵੇਂ ਦੀਆਂ ਜਿਹੜੀਆਂ ਗੱਲਾਂ ਸਾਨੂੰ ਸਿੱਖ ਇਤਿਹਾਸ ਦੇ ਵਿੱਚ ਬਹੁਤਾਂਤ ਬਹੁ ਗਿਣਤੀ ਦੇ ਵਿੱਚ ਮਿਲਦੀਆਂ।
ਮਿਲ ਜਾਂਦੀਆਂ ਨੇ, ਬਿਲਕੁਲ
ਜਿਵੇਂ ਕਿ ਗੁਰੂ ਸਾਹਿਬ ਜੀ ਨੇ ਇੱਕ ਸਾਂਝੀ ਸੰਗਤ ਤੇ ਪੰਗਤ ਦੇ ਵਿੱਚ ਮਰਿਆਦਾ ਲਾਗੂ ਕੀਤੀ।
ਜੀ।
ਜਿਹੜੀ ਲੰਗਰ ਸੰਗਤ ਤੇ ਪੰਗਤ ਦੀ ਮਰਿਆਦਾ ਹੈ, ਉਹ ਗੁਰੂ ਨਾਨਕ ਸਾਹਿਬ ਜੀ ਨੇ ਰਾਏ ਭੋਏ ਦੀ ਤਲਵੰਡੀ ਤੋਂ ਹੀ ਸ਼ੁਰੂ ਕਰਤੀ ਸੀ। ਫਿਰ ਆਪਣੇ ਜ਼ਿੰਦਗੀ ਦੇ ਅੰਤਲੇ ਸਾ ਅਠਾਰਾਂ ਸਾਲ ਉਹ ਕਰਤਾਰਪੁਰ ਦੀ ਧਰਤੀ ਤੇ ਬੈਠ ਕੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਇੱਕ ਕਿਰਤੀ ਤੇ ਗ੍ਰਸਤੀ ਦਾ ਜੀਵਨ ਜੀਆ। ਅਠਾਰਾਂ ਸਾਲ ਉਹਨਾਂ ਨੇ ਆਪ ਉੱਥੇ ਕਿਰਤ ਕੀਤੀ ਤੇ ਆਪ ਆਏ ਨੂੰ ਲੰਗਰ ਪ੍ਰਸ਼ਾਦਾ ਛਕਾਇਆ।
ਜੀ।
ਇਸ ਮਰਿਆਦਾ ਨੂੰ ਖਡੂਰ ਸਾਹਿਬ ਦੀ ਧਰਤੀ ਤੇ ਗੁਰੂ ਅੰਗਦ ਸਾਹਿਬ ਜੀ ਨੇ ਨਿਭਾਇਆ ਤੇ ਉਹਦਾ ਜ਼ਿਕਰ ਲੰਗਰ ਦੀ ਜ਼ਿੰਮੇਵਾਰੀ ਮਾਤਾ ਖੀਵੀ ਜੀ ਕੋਲ ਸੀ। ਗੁਰੂ ਅਮਰਦਾਸ ਸਾਹਿਬ ਜੀ ਨੇ ਜਿੱਥੇ ਲੰਗਰ ਦੀ ਗੱਲ ਕੀਤੀ ਹੈ ਨਾ, ਉੱਥੇ ਉਹਨਾਂ ਨੇ ਕਿਹਾ ਕਿ ਪਹਿਲਾਂ ਸਾਂਝੀ ਪੰਗਤ ਵਿੱਚ ਬੈਠ ਕੇ ਲੰਗਰ ਛਕਣਾ। ਬਾਕੀ ਥਾਵਾਂ ਤੇ ਤੁਸੀਂ ਜਾਓ, ਇਸ ਤਰ੍ਹਾਂ ਦੀ ਕੋਈ ਬੰਦਿਸ਼ ਨਹੀਂ। ਪਰ ਅੱਜ ਵੀ ਜੇ ਜਦੋਂ ਮੈਂ ਆਪਣੇ ਬਜ਼ੁਰਗਾਂ ਕੋਲ ਸੁਣਦਾ ਆ ਕਿ ਪੁਰਾਣੇ ਸਮੇਂ ਦੇ ਵਿੱਚ ਜੇ ਅਕਬਰ ਗੁਰੂ ਅਮਰਦਾਸ ਸਾਹਿਬ ਦੇ ਦਰਬਾਰ 'ਚ ਦਰਸ਼ਨਾਂ ਲਈ ਆ ਰਿਹਾ ਤੇ ਉਹਨੂੰ ਵੀ ਪ੍ਰਸ਼ਾਦਾ ਛਕਣਾ ਮੈਂ।
ਉਹ ਪਹਿਲੇ ਪੰਗਤ 'ਚ ਬੈਠੇ
ਤੁਸੀਂ ਵੀ ਅੱਜ, ਮੈਂ ਵੀ ਜਦੋਂ ਦਰਸ਼ਨ ਕਰਨ ਜਾਵਾਂਗਾ ਨਾ, ਸਾਡੀ ਇੱਕ ਪਰੰਪਰਾ ਹੈ, ਅਸੀਂ ਪਹਿਲਾਂ ਲੰਗਰ ਛਕਾਂਗੇ, ਫਿਰ ਅਸੀਂ ਬਾਉਲੀ ਸਾਹਿਬ 'ਚ ਜਾਵਾਂਗੇ, ਉੱਥੇ ਇਸ਼ਨਾਨ ਕਰਾਂਗੇ ਜਾਂ ਪੰਜ ਇਸ਼ਨਾਨਾ ਕਰਾਂਗੇ, ਫਿਰ ਅਸੀਂ ਆਣ ਕੇ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੁੰਦੇ ਹਾਂ।
ਜੀ,
ਜਿਹੜੀ ਉਸ ਵੇਲੇ ਬਹੁ ਗਿਣਤੀ ਦੇ ਵਿੱਚ ਜਿਹੜੇ ਆ ਵੈਸ਼ਨਮ ਕਰਮਕਾਂਡ ਕਰਨ ਵਾਲੇ ਭਾਈ ਮਾਈ ਦਾਸ ਜੀ ਬੈਰਾਗੀ ਵਰਗੇ ਹੋਰ ਜਿੰਨੇ ਵੀ ਆਏ, ਜਿੰਨਿਆਂ ਨੇ ਗੁਰੂ ਸਾਹਿਬ ਜੀ ਦੀ ਸੰਗਤ ਕੀਤੀ ਹੈ ਤੇ ਉਹ ਗੁਰੂ ਦਰਬਾਰ 'ਚ ਸੇਵਕ ਬਣ ਕੇ ਵਿਚਰੇ ਨੇ। ਤੇ ਜਦੋਂ ਅਸੀਂ ਆਪਣੇ ਵੱਖਰੇ ਕਿਰਦਾਰ ਦੀ ਗੱਲ ਕਰਦੇ, ਜਿਵੇਂ ਅਸੀਂ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਨੂੰ ਪੜ੍ਹਦੇ ਹਾਂ ਤੇ ਕਛਹਿਰਾ ਜਿਹੜਾ ਏ ਸਾਡੇ ਅੰਮ੍ਰਿਤ ਸੰਸਕਾਰ ਦਾ ਇੱਕ ਹਿੱਸਾ ਏ। ਅਸੀਂ ਗੁਰਬਾਣੀ ਦੇ ਵਿੱਚ ਗੁਰੂ ਅਮਰਦਾਸ ਸਾਹਿਬ ਜੀ ਦੀ ਪੰਕਤੀ ਪੜ੍ਹਦੇ ਹਾਂ, ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ ਸੋ ਅੰਮ੍ਰਿਤ ਗੁਰ ਤੇ ਪਾਇਆ।
ਗੁਰ ਤੇ ਪਾ
ਜੇ ਅਸੀਂ ਅੰਮ੍ਰਿਤ ਦੀ ਗੱਲ ਕਰਦੇ ਹਾਂ ਤੇ ਜਪ ਬਾਣੀ ਦੇ ਵਿੱਚ ਵੀ ਪੜ੍ਹਦੇ ਹਾਂ, ਭਾਂਡਾ ਭਾਉ ਅੰਮ੍ਰਿਤ ਤਿਤ ਟਾਲ।
ਢਾਲ,
ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਤੋਂ ਹੀ ਜਿਹੜੀ ਹੀ ਅੰਮ੍ਰਿਤ ਦੀ ਗੱਲ ਚੱਲਦੀ ਹੈ। ਜੇ ਅਸੀਂ ਸਿੱਖ ਇਤਿਹਾਸ ਦੇ ਵਿੱਚ ਗੱਲ ਕਰਦੇ ਹਾਂ ਗੁਰੂ ਸਾਹਿਬਾਨ ਦੀ, ਤੇ ਗੁਰੂ ਨਾਨਕ ਸਾਹਿਬ ਜੀ ਨੂੰ ਸਿੱਧਾਂ ਨੇ ਪੁੱਛਿਆ ਤੁਹਾਡਾ ਗੁਰੂ ਕੌਣ ਹੈ, ਤੇ ਗੁਰੂ ਨਾਨਕ ਸਾਹਿਬ ਜੀ ਨੇ ਸਿੱਧ ਗੋਸ਼ਟ ਨਾਮਕ ਬਾਣੀ ਦੇ ਵਿੱਚ ਜ਼ਿਕਰ ਕੀਤਾ, ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਤੁਨ ਚੇਲਾ।
ਸਤਿਗੁਰੂ ਮਤ ਵੇਦ ਸ਼ਬਦ ਗੁਰ ਸੁਰਤ ਉਨਚੇ।
ਬਾਣੀ ਬਿਰਲੋ ਵਿਚਾਰ ਸੀ। ਪਰ ਜੇ ਜਿੱਥੇ ਆਪਾਂ ਅੰਮ੍ਰਿਤ ਸੰਸਕਾਰ ਦੀ ਗੱਲ ਕਰਦੇ ਹਾਂ, ਉਸ ਦੇ ਵਿੱਚ ਜਿਹੜਾ ਕਛਹਿਰਾ ਇਹ ਜਤ ਸਤ ਦਾ ਪ੍ਰਤੀਕ ਹੈ।
ਜੇ ਭਲੇ ਇਹਦੇ ਨਾਲ ਨਹੀਂ ਪਰ ਸਾਡੇ ਲੋਕ ਜੀਵਨ ਦੇ ਨਾਲ ਸੰਬੰਧਿਤ ਇੱਕ ਘਟਨਾ ਹੈ। ਕਛਹਿਰੇ ਦੇ ਵਿੱਚ ਦੋ ਗੰਢਾਂ ਹੁੰਦੀਆਂ। ਆਮ ਤੌਰ ਤੇ ਜਿਹੜਾ ਅਸੀਂ ਕਛਹਿਰਾ ਬਣਾਉਂਦੇ ਹਾਂ, ਕਛਹਿਰਾ ਸਾਡੇ ਗੋਡੇ ਦੀ ਚੱਪਣੀ ਤੋਂ ਤੱਕ ਹੁੰਦਾ ਔਰ ਜਿਹੜੀ ਉਹਦੀ ਕੋਹਣੀ ਹੁੰਦੀ ਆ, ਰੇਪ ਘੱਟ ਹੁੰਦੀ ਕਛਹਿਰੇ ਦੀ, ਤੇ ਉਹ ਆਮ ਤੌਰ ਤੇ ਤੁਸੀਂ ਅੰਡਰਵੀਅਰ ਜਾਂ ਕੋਈ ਹੋਰ ਚੀਜ਼ ਪਾਉਂਦੇ ਆ ਤੇ ਉਹਦੇ ਵਿੱਚ ਨੰਗੇਜ ਪ੍ਰਗਟ ਹੁੰਦਾ।
ਹੁੰਦਾ। ਬਿਲਕੁਲ।
ਜਿਹੜਾ ਕਛਹਿਰਾ ਏ, ਇਹ ਜਿੱਥੇ ਸਾਡੇ ਨੰਗੇਜ ਨੂੰ ਢੱਕਦਾ ਨਾ, ਇੱਕ ਸਾਡਾ ਧਾਰਮਿਕ ਚਿੰਨ੍ਹ ਵੀ ਆ, ਪਰ ਜਿਹੜਾ ਕਛਹਿਰਾ ਵਾ, ਕਛਹਿਰੇ ਦੇ ਨਾਲ ਜਦੋਂ ਵੀ ਕਛਹਿਰਾ ਪਾਇਆ ਕਿਸੇ ਸ਼ਖਸ ਨੂੰ ਅਸੀਂ ਦੇਖਦੇ ਹਾਂ ਤੇ ਉਹਦੇ ਮਨ ਦੇ ਉੱਤੇ ਕੀ ਅਸਰ ਹੁੰਦਾ ਕਿ ਇਹ ਮੈਂ ਗੁਰੂ ਸਾਹਿਬ ਜੀ ਦੀ ਵੱਲੋਂ ਮੈਨੂੰ ਬਖਸ਼ਿਸ਼ ਮਿਲੀ ਹੈ, ਦਾਤ।
ਤੁਸੀਂ ਆਰੰਭ 'ਚ ਗੱਲ ਆਖੀ ਸੀ ਜਤ ਸਤ ਦੀ ਨਿਸ਼ਾਨੀ ਹੈ, ਕਿਰਦਾਰ ਦੀ ਹੈ। ਦੂਜਾ ਪੱਖ ਸਾਡੇ ਸਾਹਮਣੇ ਇਹ ਵੀ ਹੈ ਕਿ ਜਦੋਂ ਫੌਜਾਂ ਜੰਗੇ ਮੈਦਾਨ 'ਚ ਜਾਂਦੀਆਂ ਸੀ ਤੇ ਕਛਹਿਰਾ ਉਹਨਾਂ ਨੂੰ ਕਿਸੇ ਤਰੀਕੇ ਤਰ੍ਹਾਂ ਕਵਰ ਕਰਦਾ ਸੀ। ਉੱਥੇ ਵੀ ਇੱਕ ਪੱਖ ਆਉਂਦਾ ਸਾਡੇ ਸਾਹਮਣੇ, ਸਹਾਈ ਹੁੰਦਾ ਸੀ।
ਵੇਖੋ, ਜਿੱਥੇ ਸਿੱਖ ਦੇ ਜੀਵਨ 'ਚ ਕਕਾਰ ਦੀ ਗੱਲ ਆਉਂਦੀ ਹੈ ਨਾ, ਤੁਸੀਂ ਵੀ ਕਿਤੇ ਪੁਰਾਤਨ ਸਾਡੇ ਸਿੱਖ ਇਤਿਹਾਸ ਦੇ ਚਿੱਤਰ ਦੇਖੇ ਹੋਣਗੇ।
ਹੂੰ
ਜਦੋਂ ਸਿੱਖਾਂ ਦੇ ਵਿੱਚ ਸਮਾਂ ਸੀ, ਉਹਨਾਂ ਤੇ ਬਹੁਤ ਸਖਤੀਆਂ ਦਾ ਦੌਰ ਸੀ ਤੇ ਜੰਗਲਾਂ ਘਰ ਛੱਡੇ ਸੀ, ਘੋੜਿਆਂ ਦੀਆਂ ਕਾਠੀਆਂ ਤੇ ਜੰਗਲਾਂ ਦੇ ਵਿੱਚ ਰਹਿੰਦੇ ਸੀ ਤੇ ਜੰਗਲਾਂ ਦੇ ਵਿੱਚ ਹੀ ਜੋ ਖਾਣ ਨੂੰ ਮਿਲਦਾ ਸੀ ਨਾ, ਉਹਨੂੰ ਛਕ ਕੇ ਤੇ ਉਹ ਗੁਜ਼ਾਰਾ ਕਰਦੇ ਸੀ।
ਘਰ-ਬਾਰ ਘੋੜਿਆਂ ਦੇ ਘਰ-ਬਾਰ ਘੋੜਿਆਂ ਦੀਆਂ ਕਾਠੀਆਂ ਤੇ ਸੀ ਜੀ।
ਪਰ ਤੁਹਾਨੂੰ ਦੋ ਚੀਜ਼ਾਂ ਮਿਲਣਗੀਆਂ, ਉਹਨਾਂ ਦੇ ਹੱਥ ਦੇ ਵਿੱਚ ਸ਼ਸਤਰ ਵੀ ਮਿਲੇਗਾ, ਉਹਨਾਂ ਦਾ ਜਿਹੜਾ ਸਿਰ ਹੈ ਉਹਦੇ ਤੇ ਸੱਜੀ ਦਸਤਾਰ ਵੀ ਮਿਲੇਗੀ ਤੇ ਤੇੜ ਕਛਹਿਰਾ ਵੀ ਮਿਲੇਗਾ, ਤੇ ਗਲ ਦੇ ਵਿੱਚ ਪਾਇਆ ਹੋਇਆ ਕੁੜਤਾ ਜਿਹੜਾ ਨਾ ਉਹ ਨਜ਼ਰੀ ਨਹੀਂ ਆਉਂਦਾ।
ਬਿਲਕੁਲ।
ਬਹੁਤ ਥਾਵਾਂ ਤੇ ਜਦੋਂ ਸਮਾਂ ਸੀ, ਪਰ ਜਦੋਂ ਅਸੀਂ ਕਛਹਿਰੇ ਦੀ ਗੱਲ ਕਰਦੇ ਹਾਂ, ਕਿਸੇ ਵੀ ਸਿੱਖ ਦੇ ਜੀਵਨ ਦੇ ਵਿੱਚ ਜਦੋਂ ਅਸੀਂ ਕਛਹਿਰੇ ਨੂੰ ਦੇਖਦੇ ਹਾਂ ਨਾ, ਜਿੱਥੇ ਇਹ ਜਤ ਸਤ ਦਾ ਪ੍ਰਤੀਕ ਹੈ, ਆਮ ਤੌਰ ਤੇ ਜਿਹੜਾ ਬੰਦਾ ਉਹ ਤੇ ਵਾਸ਼ਰੂਮ ਦੇ ਵਿੱਚ ਜਾ ਕੇ ਤੇ ਨੰਗੇ ਵੀ ਇਸ਼ਨਾਨ ਕਰ ਲੈਂਦੇ ਆ, ਪਰ ਕਛਹਿਰੇ ਪਹਿਨਣ ਵਾਲੇ ਨੂੰ ਜਦੋਂ ਵੀ ਉਹ ਇਸ਼ਨਾਨ ਕਰਦਾ, ਇੱਕ ਪਹੁੰਚਾ ਉਤਾਰਦਾ ਤੇ ਇੱਕ ਪਹੁੰਚਾ ਉਹ ਪਾ ਰਿਹਾ, ਗਿੱਲਾ ਲਾਹ ਰਿਹਾ, ਸੁੱਕਾ ਪਾ ਰਿਹਾ।
ਪਾ ਲੈਂਦਾ, ਸੁੱਕਾ ਪਾ ਰਿਹਾ।
ਤੇ ਜਿਹੜਾ ਕਛਹਿਰਾ ਨਾ, ਉਹਦੇ ਵਿੱਚ ਦੋ ਗੰਢਾਂ ਦਾ ਮੈਂ ਜ਼ਿਕਰ ਕੀਤਾ ਸੀ ਤਾਂ ਉਹ ਪਿੱਛੇ ਰੁਕ ਗਿਆ। ਇੱਕ ਜਦੋਂ ਅਸੀਂ ਪੂਰੇ ਬਾਰ ਘੱਟ ਤੋਂ ਘੱਟ ਦੋ ਮੀਟਰ ਦਾ ਜਿਹੜਾ ਕਛਹਿਰਾ ਨਾ, ਉਹ ਚਲੋ ਜੇ ਕੱਦ ਛੋਟਾ ਉਹਦੇ ਹਿਸਾਬ ਨਾਲ ਵੱਧ ਘੱਟ ਹੋ ਸਕਦਾ, ਪਰ ਜਿਹੜਾ ਪੂਰਾ ਕਛਹਿਰਾ ਬਣਿਆ ਨਾ, ਬਜ਼ਾਰੀ ਰੈਡੀਮੇਡ ਨਹੀਂ, ਜਿਹੜਾ ਕਿਸੇ ਕਾਰੀਗਰ ਕੋ ਕਿਸੇ ਦਰਜੀ ਕੋ ਸਿਲਾਇਆ, ਉਹ ਜਿਹੜਾ ਕਛਹਿਰਾ ਉਹਦਾ ਨਾਲਾ ਇੰਨਾ ਲੰਬਾ ਹੁੰਦਾ ਕਿ ਉਹ ਜਾਂ ਤੇ ਤੁਸੀਂ ਉਹ ਲੱਕ ਦੇ ਦੁਆਲੇ ਦੁਬਾਰਾ ਉਹਨੂੰ ਗੰਢ ਮਾਰੋਗੇ ਜਾਂ ਅੱਗੇ ਬੰਨੋਗੇ। ਉਹਦੇ ਵਿੱਚ ਦੋ ਗੰਢਾਂ ਦਾ ਪ੍ਰਤੀਕ ਆ ਇਹ, ਜਿੱਥੇ ਇਹ ਆਚਰਣਹੀਨਤਾ ਤੋਂ ਵੀ ਰੋਕਦਾ। ਜਦੋਂ ਸਾਡੇ ਹੱਥ ਦੇ ਵਿੱਚ ਪਿਆ ਕੜਾ ਜਿਹੜਾ, ਉਹ ਜਦੋਂ ਅਸੀਂ ਕੋਈ ਕੰਮ ਕਰਨ ਲੱਗਦੇ ਹਾਂ, ਕੜੇ ਦਾ ਆਪਣਾ ਪ੍ਰਭਾਵ ਹੈ, ਕਿਰਪਾਨ ਦਾ ਆਪਣਾ ਪ੍ਰਭਾਵ ਹੈ।
ਬਿਲਕੁਲ,
ਸਿੱਖ ਦੇ ਜੀਵਨ ਦੇ ਵਿੱਚ ਜਿੱਥੇ ਕੇਸਾਂ ਦੇ ਕੇਸਾਂ ਦੀ ਮਹੱਤਤਾ ਦੀ ਗੱਲ ਹੈ, ਪਰ ਜਿਹੜਾ ਜਿਹੜੀ ਗੱਲ ਸਚਿਆਰਤਾ ਦੀ ਹੈ ਨਾ, ਉਹ ਕਛਹਿਰਾ ਪ੍ਰਤੀਕ ਹੈ।
ਉਹ ਕਛਹਿਰਾ ਪ੍ਰਤੀਕ ਹੈ,
ਜਿਹੜਾ ਸਚਿਆਰ ਸਿੱਖ ਹੈ ਨਾ, ਉਹਦੇ ਜੀਵਨ ਦੇ ਵਿੱਚ ਚੱਜ ਤੇ ਆਚਾਰ ਹੁੰਦਾ। ਜਿਹੜਾ ਕਿਰਦਾਰ ਹੈ ਨਾ, ਉਹ ਕਿਰਦਾਰ ਸ਼ਬਦ ਜਿਹਨੂੰ ਅਸੀਂ ਕਹਿੰਦੇ ਆਚਾਰ, ਵਿਹਾਰ ਅਤੇ ਕਿਰਦਾਰ, ਜਿਹੜਾ ਕਿਰਦਾਰ ਸ਼ਬਦ ਹੈ ਉਹ ਕਛਹਿਰੇ ਨਾਲ ਜੁੜਿਆ।
ਕਿਰਦਾਰ। ਜਦੋਂ ਅਸੀਂ ਆਪਣੇ ਆਲੇ ਦੁਆਲੇ ਸਮਾਜ ਵਿੱਚ ਝਾਤ ਮਾਰਦੇ ਹਾਂ ਤੇ ਕਹਿੰਦੇ ਗੁਰੂ ਪਾਤਸ਼ਾਹ ਨੇ ਬੜੀ ਵੱਡੀ ਬਖਸ਼ਿਸ਼ ਸਾਨੂੰ ਕੀਤੀ ਕਛਹਿਰਾ, ਕਿਉਂਕਿ ਜੇ ਸੰਸਾਰ ਦੇ ਵਿੱਚ ਇਹੋ ਜਿਹੀਆਂ ਬਿਮਾਰੀਆਂ ਆਗਾਤ ਹੋ ਚੁੱਕੀਆਂ ਨੇ ਜਿਹਨੂੰ ਮਨੁੱਖ ਨੇ ਆਪ ਪੈਦਾ ਕੀਤੀਆਂ ਨੇ। ਕਛਹਿਰਾ ਪਾਉਣ ਵਾਲੇ ਨੂੰ, ਆਚਰਣ ਵਿੱਚ ਰਹਿਣ ਵਾਲੇ ਗੁਰੂ ਕੇ ਸਿੱਖ ਨੂੰ ਉਹ ਬਿਮਾਰੀ ਕਦੇ ਨਹੀਂ ਲੱਗ ਸਕਦੀ।
ਵੇਖੋ, ਜਦੋਂ ਅਸੀਂ ਕੁਰਹਿਤਾਂ ਦੀ ਗੱਲ ਕਰਦੇ ਹਾਂ ਤੇ ਜਿਹੜਾ ਸਿੱਖ ਦਾ ਜੀਵਨ ਹੈ ਨਾ, ਇੱਥੇ ਮੈਂ ਆਪਣੇ ਵਿਸ਼ੇ ਨੂੰ ਥੋੜ੍ਹੀ ਜਿਹੀ ਹਟ ਕੇ ਗੱਲ ਕਰਾਂਗਾ। ਹਿੰਦੁਸਤਾਨ ਦੀ ਧਰਤੀ ਤੇ ਹਮਲਾਵਰ ਹੁੰਦੇ ਸੀ ਮੁਗਲ ਲੋਕ। ਉਹ ਆਣ ਕੇ ਜਦੋਂ ਕਿਤੇ ਹਮਲਾਵਰ ਹੁੰਦੇ ਸੀ ਤੇ ਸਾਡੀਆਂ ਬਹੂ ਬੇਟੀਆਂ ਦੀ ਪੱਤ ਨੂੰ ਵੀ ਹੱਥ ਪਾਉਂਦੇ ਸੀ।
ਹੱਥ ਪਾਉਂਦੇ ਸੀ
ਇਸ ਘਟਨਾ ਨੂੰ ਭਲੇ ਅਸੀਂ ਉੱਨੀ ਸੌ ਸੰਤਾਲੀ ਹੋਵੇ ਜਾਂ ਉੱਨੀ ਸੌ ਚੁਰਾਸੀ ਦਾ ਸਮਾਂ ਹੋਵੇ, ਇਹ ਤੋਂ ਅਸੀਂ ਮੁਨਕਰ ਨਹੀਂ। ਜਦੋਂ ਵੀ ਕਿਤੇ ਕਿਤੇ ਭਲੇ ਸਾਡੇ ਦੇਸ਼ ਦੇ ਸੀ ਜਾਂ ਵਿਦੇਸ਼ੀ ਹਮਲਾਵਰ ਸੀ ਉਹਨਾਂ ਨੇ, ਪਰ ਜਿਹੜਾ ਸਿੱਖ ਦਾ ਕਿਰਦਾਰ ਹੈ ਨਾ, ਉਹ ਜਦੋਂ ਕਿਤੇ ਉਹ ਅਠਾਰ੍ਹਵੀਂ ਸਦੀ ਦੇ ਵਿੱਚ ਵੀ ਤੇ ਅੱਜ ਵੀ ਜਦੋਂ ਅਸੀਂ ਕਿਸੇ ਸਿੱਖ ਨੂੰ ਦੇਖਦੇ ਹਾਂ, ਉਹ ਕਿਸੇ ਦੀ ਜਿਹੜੀ ਹੈ ਨਾ ਉਹ ਇਸਤਰੀ ਵੱਲ ਨਹੀਂ ਦੇਖਦਾ। ਅਸੀਂ ਦੇਖਦੇ ਹਾਂ ਨਾ, ਪਰ ਬੇਟੀ ਕੋ ਬੇਟੀ ਜਾਣੇ, ਪਰਾਈ ਬੇਟੀ ਨੂੰ ਆਪਣੀ ਬੇਟੀ ਦੇ ਸਨਮਾਨ ਸਿੱਖ ਸਮਝਦਾ।
ਸਮਝਦਾ।
ਤੇ ਤੁਰਕਨੀ ਦਾ ਸੰਗ ਨਹੀਂ ਕਰਨਾ, ਇਹ ਵੀ ਰਹਿਤਨਾਮਿਆਂ 'ਚ ਲਿਆ। ਸਤਿਗੁਰੂ ਸਾਹਿਬ ਜੀ ਨੇ ਸਿੱਖਾਂ ਨੂੰ ਇੱਕ ਸਖਤ ਹਦਾਇਤ ਕੀਤੀ ਸੀ
ਆਪਣੇ ਆਚਰਣ ਨੂੰ ਬਣਾ ਕੇ ਰੱਖੋ ਇੰਨਾ ਕਿ ਤੁਸੀਂ ਕਿਰਦਾਰ ਦੇ ਰੂਪ ਵਿੱਚ, ਰੋਲ ਮਾਡਲ ਦੇ ਰੂਪ ਸਾਡੇ ਸਾਹਮਣੇ ਆਵੋ ਸੰਸਾਰ ਦੇ।
ਆਚਰਣ ਨੂੰ, ਜਿਵੇਂ ਹਮਲਾਵਰ ਸਾਡੇ ਆਣ ਕੇ ਸਾਡੇ ਇੱਥੇ ਪੱਤ ਦੇ ਉੱਤੇ ਹੱਥ ਪਾਉਂਦੇ ਸੀ, ਪਰ ਜਿਨ੍ਹਾਂ ਥਾਵਾਂ ਤੇ ਸਿੱਖਾਂ ਨੇ ਜਿਨ੍ਹਾਂ ਜਿਨ੍ਹਾਂ ਨੂੰ ਜਿੱਤਿਆ, ਜਿਨ੍ਹਾਂ ਦੇ ਵਿੱਚ ਮੈਂ ਇਹਦਾ ਬਹੁਤਾ ਜ਼ਿਕਰ ਨਹੀਂ ਕਰਾਂਗਾ, ਪਰ ਸਰਦਾਰ ਹਰੀ ਸਿੰਘ ਨਲੂਆ ਦੇ ਜੀਵਨ ਨਾਲ ਵੀ ਇੱਕ ਬਹੁਤ ਅਹਿਮ ਘਟਨਾ, ਉਹ ਬਹੁ ਗਿਣਤੀ ਬਹੁਤ ਬੁਲਾਰਿਆਂ ਨੇ ਬਾਰ-ਬਾਰ ਸੁਣਾਈ ਹੈ, ਮੈਂ ਉਹਦਾ ਜ਼ਿਕਰ ਨਹੀਂ ਕਰਾਂਗਾ, ਪਰ ਉਹ ਵੀ ਕਿਰਦਾਰ ਨਾਲ ਹੈ।
ਜੀ।
ਪਰ ਜਦੋਂ ਸਿੱਖ ਦੇ ਕਿਰਦਾਰ ਦੀ ਗੱਲ ਆਵੇਗੀ ਨਾ, ਉਹਨੇ ਜਦੋਂ ਵੀ ਕਿਤੇ ਦੇਖਿਆ ਨਾ, ਉਹਨੇ ਆਪਣੀ ਬਰਾਬਰ ਦੀ ਨੂੰ ਭੈਣ ਕਿਹਾ, ਛੋਟੀ ਨੂੰ ਬੇਟੀ ਕਿਹਾ ਤੇ ਵੱਡੀ ਨੂੰ ਮਾਂ ਦੇ ਬਰਾਬਰ ਸਤਿਕਾਰ ਦਿੱਤਾ।
ਬੇਟੀ ਮਾਂ ਦੇ ਰੂਪ ਵਿੱਚ
ਅੱਜ ਵੀ ਸਿੱਖ ਦੇ ਸਿਰ ਤੇ ਸੱਜੀ ਦਸਤਾਰ, ਪੰਜ ਕਕਾਰਾਂ ਦਾ ਉਹ ਧਾਰਨੀ ਆ ਤੇ ਉਹਦੇ ਕੋਲ ਕਿਤੇ ਵੀ ਅੰਨ ਧਰਮ ਦੀ ਜਿਹੜੀ ਆ ਬੇਟੀ ਉਹ ਆਣ ਕੇ ਬੇਝਿਜਕ ਬੈਠਦੀ ਆ। ਅੱਜ ਵੀ ਜਦੋਂ ਅਸੀਂ ਕਿਤੇ ਬਾਹਰ ਜਾਣ ਲਈ ਟਰੈਵਲ ਕਰਦੇ ਹਾਂ, ਭਲੇ ਅਸੀਂ ਦੇਸ਼ ਜਾ ਰਹੀ ਏ ਜਾਂ ਵਿਦੇਸ਼ ਜਾ ਰਹੀ ਏ, ਜਿਨ੍ਹਾਂ ਲੋਕਾਂ ਨੇ ਸਿੱਖ ਫਿਲਾਸਫੀ ਨੂੰ ਥੋੜ੍ਹਾ ਬਹੁਤ ਪੜ੍ਹਿਆ, ਉਹ ਸਾਡੇ ਲਾਗੇ ਬੈਠਣ ਤੇ ਮਾਣ ਮਹਿਸੂਸ ਕਰਦੇ ਆ।
ਮਾਣ ਮਹਿਸੂਸ ਕਰ।
ਕਿਉਂ? ਇਹ ਸਾਨੂੰ ਸਾਡੇ ਗੁਰੂ ਸਾਹਿਬ ਜੀ ਨੇ ਦਿੱਤਾ ਸੀ। ਗੁਰੂ ਸਾਹਿਬ ਜੀ ਨੇ ਬੇਟੀ ਦਾ ਸਤਿਕਾਰ ਦਿੱਤਾ ਸੀ। ਜਦੋਂ ਅਸੀਂ ਹਿੰਦੁਸਤਾਨ ਦੀ ਧਰਤੀ ਦੇ ਵਿੱਚ ਲੋਕਾਂ ਦੇ ਆਚਾਰ ਵਿਹਾਰ ਨੂੰ ਦੇਖਦੇ ਹਾਂ ਤੇ ਸਤਿਗੁਰੂ ਸਾਹਿਬ ਜੀ ਨੇ ਵੀ ਆਪਣੇ ਸਮੇਂ ਦੇ ਵਿੱਚ ਜ਼ਿਕਰ ਕੀਤਾ ਸੀ, ਗੁਰੂ ਨਾਨਕ ਸਾਹਿਬ ਜੀ ਸੰਗਲਾਨਾ ਦੀਪਕ ਜਾਂਦੇ ਨੇ ਤੇ ਉੱਥੇ ਉਹਨਾਂ ਦੀ ਵੀ ਪ੍ਰੀਖਿਆ ਲੈਣ ਲਈ ਰਾਜਾ ਸ਼ਿਵਨਾਭ ਨਰਤਕੀਆਂ ਨੂੰ ਭੇਜਦਾ ਤੇ ਸਤਿਗੁਰੂ ਸਾਹਿਬ ਜੀ ਨੇ ਕਿਹਾ ਸੀ, ਆਓ ਰਾਜ ਕੁਆਰ ਕੰਨਿਆ ਨਾਮ ਭਣੋ ਸੱਚ ਦੁੱਤ ਸਵਾਰ।
ਬਿਲਕੁਲ। ਸਵਾਰ, ਬਿਲਕੁਲ।
ਸਤਿਗੁਰੂ ਸਾਹਿਬ ਜੀ ਨੇ ਜਦੋਂ ਅਸੀਂ ਇਤਿਹਾਸ ਨੂੰ ਦੇਖਾਂਗੇ, ਅੱਜ ਦੇ ਸਮੇਂ ਦੀ ਗੱਲ ਕਰਾਂਗੇ, ਬਹੁਤ ਗੱਲਾਂ ਜਿਹੜੀਆਂ ਨਾ ਸਾਡੇ ਸਾਹਮਣੇ ਆ ਜਾਣਗੀਆਂ। ਹੁਣ ਜਦੋਂ ਆਪਾਂ ਕਿਤੇ ਵਿਚਾਰਨ ਲੱਗਦੇ ਹਾਂ ਤੇ ਜਿਹੜਾ ਕਿਰਦਾਰ ਹੈ ਨਾ ਉਹ ਕਛਹਿਰੇ ਨਾਲ ਜੁੜਿਆ। ਕਛਹਿਰੇ ਦੀ ਜਿਹੜੀ ਰੇਪ ਕੱਟ ਆ ਉਹਨੂੰ ਅਸੀਂ ਦੇਖਾਂਗੇ ਜਦੋਂ, ਉਹ ਇੱਕ ਜੰਗੀ ਲਿਬਾਸ ਹੈ ਜਿਹੜਾ ਅਸੀਂ ਪੜ੍ਹਦੇ ਹਾਂ ਨਾ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਜਿਹੜੇ ਸਾਡੇ ਪੁਰਾਤਨ ਸਿੱਖ ਸੀ, ਉਹ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਉਹਨਾਂ ਦੇ ਕੋਲ ਚੋਲਾ ਹੋਵੇ ਜਾਂ ਨਾ ਹੋਵੇ, ਪਰ ਕਛਹਿਰਾ ਜਿਹੜਾ ਸੀ ਨਾ ਉਹ ਇੱਕ ਲੱਕ ਨੂੰ ਕਮਰ ਕੱਸਾ ਕਰਕੇ ਚੱਲਦੇ ਸੀ।
ਪਰੰਤੂ ਕਛਹਿਰਾ
ਤੇ ਮੈਂ ਨਿਹੰਗ ਸਿੰਘਾਂ ਦੇ ਕੋਲ ਇੱਕ ਸ਼ਬਦ ਵੀ ਸੁਣਿਆ, ਉਹ ਕਹਿੰਦੇ ਸਾਡੀ ਤੇ ਦੌਲਤ ਹੀ ਇਹ ਆ, ਅਸੀਂ ਧਨ ਦੌਲਤ ਨੂੰ, ਪੈਸੇ ਨੂੰ ਦੌਲਤ ਕਹਿ ਰਹੇ ਹਾਂ, ਪਰ ਗੁਰੂ ਕਾ ਸਿੱਖ ਆਪਣੇ ਕਿਰਦਾਰ ਕਿਰਦਾਰ ਨੂੰ, ਆਪਣੇ ਕਕਾਰ ਨੂੰ, ਆਪਣੇ ਕਛਹਿਰੇ ਨੂੰ ਵੀ ਦੌਲਤ ਕਹਿ ਰਿਹਾ।
ਕਿਆ ਉਹ ਕਕਾਰਾਂ ਨੂੰ, ਕਕਾਰਾਂ ਨੂੰ,
ਉਹਦੇ ਕੋਲ ਆਮ ਤੌਰ ਤੇ ਅੱਜ ਸਮਾਂ ਸਾਡਾ ਬਦਲ ਗਿਆ, ਪੁਰਾਣੇ ਸਮਿਆਂ 'ਚ ਆਮ ਤੁਸੀਂ ਦੇਖੋਗੇ ਨਾ ਤੇ ਉਹਨੇ ਲੱਕ ਨੂੰ ਇਸ ਤਰ੍ਹਾਂ ਕਛਹਿਰੇ ਦਾ ਵੀ ਥੱਲੇ ਇੱਕ ਕਛਹਿਰੇ ਦੇ ਨਾਲ ਹੀ ਇੱਕ ਕਛਹਿਰਾ ਉੱਪਰ ਬੱਧਾ ਹੁੰਦਾ ਸੀ ਵੀ ਮੈਂ ਜਦੋਂ ਵੀ ਕਿਤੇ ਕਿਰਿਆ ਸਾਧਾਂਗਾ, ਕਿਰਿਆ ਸਾਧ ਕੇ ਮੈਨੂੰ ਇਸ਼ਨਾਨ ਕਰਨਾ ਪਏਗਾ। ਇਹ ਸੁਚਮਤਾ ਦਾ ਵੀ ਪ੍ਰਤੀਕ ਹੈ। ਅਸੀਂ ਜਿਹੜੇ ਕਛਹਿਰੇ ਦੇ ਵਿੱਚ ਜਦੋਂ ਅਸੀਂ ਦੇਖਦੇ ਨਾ, ਆਮ ਤੌਰ ਤੇ ਇਹ ਖੁੱਲ੍ਹਾ, ਜਿਨ ਇਹਦੀ ਸਿਰਫ ਕੂਹਣੀ ਭੀੜੀ ਹੈ ਨਾ ਗੋਡੇ ਤੋਂ, ਬਾਕੀ ਸਾਰਾ ਇਹ ਖੁੱਲ੍ਹਾ ਹੈ।
ਬਿਲਕੁਲ,
ਜਦੋਂ ਅਸੀਂ ਕਿਤੇ ਮੈਦਾਨੇ ਜੰਗ ਦੇ ਵਿੱਚ ਜੂਝਦੇ ਹਾਂ, ਉਸ ਵੇਲੇ ਵੀ ਜੇ ਸਾਡਾ ਕਿਤੇ ਹਵਾ ਦੇ ਨਾਲ ਸਾਡਾ ਚੋਲਾ ਜਾਂ ਕੁਛ ਉੱਡਦਾ ਤੇ ਜਿਹੜਾ ਉਹ ਪੱਤ ਨੂੰ ਢੱਕ ਰਿਹਾ ਏ, ਉਹਦੇ ਨਾਲ ਤੁਸੀਂ ਕਿਤੇ ਵੀ ਸ਼ਰਮਿੰਦਗੀ ਨਹੀਂ ਮਹਿਸੂਸ ਕਰ ਰਹੇ।
ਕੋਈ ਪ੍ਰੋਬਲਮ ਨਾ ਆਵੇ,
ਜਦੋਂ ਅਸੀਂ ਦੇਖਾਂਗੇ ਨਾ, ਤੇ ਇਹ ਕਿਤੇ ਨਾ ਕਿਤੇ ਜਿਵੇਂ ਅੱਜ ਦੀਆਂ ਫੌਜਾਂ ਦੀ ਡਰੈਸ ਬਣੀ ਹੈ, ਤੇ ਖਾਲਸੇ ਦੀ ਵੀ ਜਿਹੜੀ ਹੈ ਨਾ ਇੱਕ ਡਰੈਸ ਦਾ ਇਹ ਹਿੱਸਾ ਹੈ।
ਬਿਲਕੁਲ, ਡਰੈਸ ਦਾ ਪ੍ਰਤੀਕ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਨੇ ਬੜੀ ਵੱਡੀ ਬਖਸ਼ਿਸ਼ ਸਾਨੂੰ ਕਿਰਦਾਰ ਦੇ ਰੂਪ ਵਿੱਚ ਕੀਤੀ ਹੈ। ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ, ਜਤ ਸੱਤ ਦੇ ਬੜੇ ਪ੍ਰਮਾਣ ਆਉਂਦੇ ਨੇ, ਆਪਣੇ ਕਿਰਦਾਰ ਨੂੰ ਉੱਚਾ ਚੁੱਕਣਾ ਹੈ ਤੇ ਗੁਰੂ ਪਾਤਸ਼ਾਹ ਦੀ ਗੁਰਬਾਣੀ ਦੇ ਮੁਤਾਬਕ ਜਦੋਂ ਸਿੱਖ ਆਪਣੇ ਜੀਵਨ ਨੂੰ ਢਾਲੇਗਾ ਤੇ ਬੜੀਆਂ ਉੱਚੀਆਂ ਬੁਲੰਦੀਆਂ ਹਾਸਲ ਕਰੇਗਾ। ਬੜੀ ਸੋਹਣੀ ਗੱਲ ਭਾਈ ਸਾਹਿਬ ਨੇ ਆਖੀ, ਇਹ ਗੁਰੂ ਕੇ ਪਿਆਰੇ ਧਨ ਦੌਲਤ ਨੂੰ ਆਪਣੀ ਧਨ ਦੌਲਤ ਨਹੀਂ ਸਮਝਦੇ, ਉਹਨਾਂ ਵਾਸਤੇ ਗੁਰੂ ਪਾਤਸ਼ਾਹ ਦੇ ਬਖਸ਼ੇ ਹੋਏ ਕਕਾਰ ਤੇ ਉਹਨਾਂ ਵਾਸਤੇ ਬਖਸ਼ੀ ਹੋਈ ਗੁਰੂ ਪਾਤਸ਼ਾਹ ਦਾ ਜਿਹੜਾ ਸੋਹਣਾ ਰੂਪ ਹੈ, ਭਾਵ ਆਪਣਾ ਕਿਰਦਾਰ ਹੀ ਇਹ ਦੌਲਤ ਦੇ ਰੂਪ ਦੇ ਵਿੱਚ ਹੈ। ਗੁਰੂ ਕਿਰਪਾ ਕਰੇ ਆਪ ਅਸੀਂ ਆਪਣਾ ਕਿਰਦਾਰ, ਆਪਣੀ ਦਸਤਾਰ, ਆਪਣੀ ਗੁਫਤਾਰ ਤੇ ਆਪਣੀ ਰਫਤਾਰ ਨੂੰ ਪਹਿਚਾਨੀਏ। ਇੱਕ ਗੱਲ ਮੈਂ ਹੋਰ ਪੁੱਛਣਾ ਚਾਹਾਂਗਾ ਭਾਈ ਸਾਹਿਬ, ਅਕਸਰ ਜਦੋਂ ਦੇਖਿਆ ਜਾਂਦਾ ਹੈ ਬਹੁਤਾਤ ਗਿਣਤੀ ਜਦੋਂ ਅਸੀਂ ਸਮਾਜ ਦੇ ਵਿੱਚ ਵਿਚਰਦੇ ਹਾਂ, ਇਹ ਚਾਰ ਅੱਖਰ ਸਾਡੇ ਸਾਹਮਣੇ ਆਉਂਦੇ ਨੇ, ਜਿਹਦੇ ਕੋਲ ਦਸਤਾਰ ਵੀ ਹੈ, ਜਿਹਦੇ ਕੋਲ ਰਫਤਾਰ ਵੀ ਹੈ, ਜਿਹਦੇ ਕੋਲ ਗੁਫਤਾਰ ਵੀ ਹੈ, ਜਿਹਦੇ ਕੋਲ ਕਿਰਦਾਰ ਵੀ ਹੈ, ਉਹ ਇਨਸਾਨ ਸੰਸਾਰ ਤੇ ਕਾਮਯਾਬ ਹੈ। ਜੇਕਰ ਮੈਂ ਸਿੱਖਾਂ ਦੀ ਗੱਲ ਕਰਾਂ, ਸਭ ਕੁਝ ਮੌਜੂਦ ਹੈ, ਪਰੰਤੂ ਇਹਨਾਂ ਨੂੰ ਵਰਤਣਾ, ਇਹਨਾਂ ਦਾ ਪ੍ਰਯੋਗ ਕਰਨਾ ਉਹੀ ਕਰ ਸਕਦਾ ਜਿਹੜਾ ਸੱਚਮੁੱਚ ਗੁਰੂ ਨੂੰ ਸਮਰਪਿਤ ਹੋਵੇਗਾ।
ਸਭ ਤੋਂ ਪਹਿਲਾਂ ਤੇ ਜਦੋਂ ਸਿੱਖ ਦੇ ਜੀਵਨ ਦੇ ਵਿੱਚ ਬਾਣੀ ਹੋਵੇਗੀ ਨਾ, ਨਾਮ ਧਨ ਜਿਸ ਜਨ ਕੇ ਪਾਲੇ ਸੇਈ ਪੂਰੇ ਸ਼ਾਹ।
ਪਾਲੇ ਸ਼ਾਹ
ਤੇ ਜਦੋਂ ਅਸੀਂ ਉਹਦੇ ਜੀਵਨ ਨੂੰ ਵੇਖਾਂਗੇ, ਜਿਹੜਾ ਆਪਾਂ ਸ਼ਬਦ ਤੁਸੀਂ ਵੀ ਜ਼ਿਕਰ ਕੀਤਾ, ਮੈਂ ਵੀ ਜ਼ਿਕਰ ਕੀਤਾ, ਆਚਾਰ। ਆਚਾਰ ਕੀ ਹੈ? ਵਿਹਾਰ, ਲੋਕਾਂ ਦੇ ਨਾਲ ਬੋਲਚਾਲ, ਕਿਰਦਾਰ, ਜਿਹੜਾ ਸਾਡਾ ਕਿਰਦਾਰ ਹੈ ਵੀ ਉਹ ਕਿਸ ਤਰ੍ਹਾਂ ਦਾ।
ਵਿਹਾਰ, ਵਿਚਰਨਾ, ਬਿਲਕੁਲ।
ਜਦੋਂ ਸਿੱਖ ਆਪਣੇ ਘਰ ਤੋਂ ਨਿਕਲਦਾ ਨਾ, ਤੇ ਉਹਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਭਲਾ ਕਰਨ ਦੀ ਵੀ ਜਿਹੜੀ ਲੋਚਾ ਖੜੀ ਹੁੰਦੀ ਆ। ਆਪਣ
ਤਾਂ ਹੀ ਸ਼ਬਦ ਵਰਤਦਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਵੇਖੋ, ਸਿੱਖ ਨਿਤਨੇਮ ਕਰ ਰਿਹਾ, ਸਿੱਖ ਦੇ ਘਰ 'ਚ ਖੁਸ਼ੀ ਦਾ ਕਾਰਜ ਹੋ ਰਿਹਾ, ਗਮੀ ਦਾ ਹੋ ਰਿਹਾ, ਅਸੀਂ ਕੀ ਪੜ੍ਹ ਰਹੇ ਹਾਂ?
ਆਨੰਦ।
ਆਨੰਦ। ਤੇ ਜਦੋਂ ਅਸੀਂ ਅਰਦਾਸ ਕਰ ਰਹੇ ਹਾਂ ਤੇ ਅਸੀਂ ਪੂਰੀ ਦੁਨੀਆ ਦਾ, ਮਾਨਵਤਾ ਦਾ ਭਲਾ ਮੰਗ ਰਹੇ ਹਾਂ।
ਜੀ ਬਿਲਕੁਲ।
ਤੇ ਇੱਥੇ ਜਦੋਂ ਅਸੀਂ ਆਮ ਤੌਰ ਤੇ ਦੇਖਦੇ ਹਾਂ ਨਾ, ਜਿਹੜੀ ਆ ਸਾਡੀ ਪੰਥ ਦੀ ਬਣਾਈ ਅਰਦਾਸ ਹੈ, ਜਿੱਥੇ ਸਾਡੀ ਗੁਰਬਾਣੀ ਦੇ ਵਿੱਚ ਛੇ ਗੁਰੂ ਸਾਹਿਬਾਨ ਨੇ ਨਾਨਕ ਪਦ ਦੀ ਵਰਤੋਂ ਕੀਤੀ ਹੈ, ਤੇ ਸਾਡੇ ਗੁਰੂ ਪਿਆਰੇ ਨੇ ਜਿਹੜੀ ਅਰਦਾਸ ਬਣਾਈ ਹੈ ਨਾ, ਉਹਦੀ ਅੰਤਲੀ ਪੰਕਤੀ ਦੇ ਵਿੱਚ ਵੀ ਨਾਨਕ ਪਦ ਦੀ ਵਰਤੋਂ ਕੀਤੀ ਹੈ।
ਵਰਤੋਂ ਕੀਤੀ।
ਜਦੋਂ ਚੜ੍ਹਦੀ ਕਲਾ ਦੇ ਪ੍ਰਤੀਕ ਦੀ ਗੱਲ ਆਏਗੀ ਨਾ, ਤੇ ਉਹ ਸਿੱਖ ਧਰਮ ਦੀ ਜਿਹੜੀ ਆਰੰਭਤਾ ਉਹ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਨਾਲ ਹੈ।
ਪ੍ਰਕਾਸ਼ ਦਾ
ਤੇ ਜੇ ਦੋ ਸੌ ਉਨਤਾਲੀ ਸਾਲ ਗੁਰੂ ਨਾਨਕ ਸਾਹਿਬ, ਗੁਰੂ ਨਾਨਕ ਜੋਤ ਸੰਸਾਰ 'ਚ ਸਰੀਰ ਕਰਕੇ ਵਿਚਰਦੀ ਹੈ, ਤੇ ਗੁਰੂ
ਤੇ ਉਹ ਖਾਲਸਾ ਰੂਪ ਦੇ ਵਿੱਚ ਸੰਪੂਰਨਤਾ।
ਜੇ ਆਪਾਂ ਇਸ ਗੱਲ ਨੂੰ ਦੇਖਦੇ ਹਾਂ, ਇੱਕ ਥਾਂ ਤੋਂ ਗ੍ਰੰਥ ਦਾ ਪ੍ਰਕਾਸ਼ ਹੋਇਆ ਤੇ ਦੂਸਰੀ ਥਾਂ ਤੇ ਪੰਥ ਦਾ ਪ੍ਰਕਾਸ਼ ਹੋਇਆ।
ਪੰਥ ਦਾ,
ਜਿੱਥੇ ਗ੍ਰੰਥ ਦਾ ਪ੍ਰਕਾਸ਼ ਹੋਇਆ ਉਹ ਜਗ੍ਹਾ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਮੁੱਲ ਖਰੀਦੀ ਹੈ, ਤੇ ਜਿੱਥੇ ਪੰਥ ਦਾ ਪ੍ਰਕਾਸ਼ ਹੋਇਆ ਉਹ ਉਹ ਗੁਰੂ ਤੇਗ ਬਹਾਦਰ ਸਾਹਿਬ ਨੇ ਪਹਿਲਾਂ ਚੱਕ ਨਾਨਕੀ ਨਗਰ ਦੀ ਮੋੜੀ ਗੱਡੀ ਉਹ ਜ਼ਮੀਨ ਮੁੱਲ ਖਰੀਦੀ, ਫਿਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਨਗਰ ਕਹਿਲੂਰ ਦੀ ਜੰਗ ਜਿੱਤਣ ਤੋਂ ਬਾਅਦ ਹੋਰ ਜਗ੍ਹਾ ਮੁੱਲ ਖਰੀਦ ਕੇ, ਤੇ ਜਿੱਥੇ ਇਹਨਾਂ ਦੋਵਾਂ ਜ਼ਮੀਨਾਂ ਨੂੰ ਮੁੱਲ ਖਰੀਦ ਕੇ, ਤੇ ਅੱਜ ਵੀ ਅਸੀਂ ਪੜ੍ਹਦੇ ਨਾ, ਖਾਲਸਾ ਅਕਾਲ ਪੁਰਖ ਕੀ ਫੌਜ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ।
ਉਹ ਗੁਰੂ ਤੇਗ ਬਹਾਦਰ ਸਾਹਿਬ, ਬਿਲਕੁਲ ਵਸਾਇਆ, ਬਿਲਕੁਲ ਪਰਮਾਤਮਾ ਕੀ ਮੌਜ
ਤੇ ਜੇ ਖਾਲਸਾ ਪਰਮਾਤਮਾ ਦੀ ਮੌਜ ਨਾਲ ਪ੍ਰਗਟ ਹੋਇਆ ਨਾ, ਤੇ ਖਾਲਸੇ ਦੇ ਜਿਹੜੇ ਕਕਾਰ ਆ ਨਾ ਉਹ ਵੀ ਨਿਆਰੇ ਆ।
ਨਿਆਰੇ,
ਜਿਹੜਾ ਖਾਲਸੇ ਦੀ ਹੋਂਦ ਤੇ ਹਸਤੀ ਆ ਉਹ ਵੀ ਨਿਆਰੀ ਹੈ। ਤੇ ਖਾਲਸਾ ਆਪਣੇ ਗੁਰੂ ਦੀ ਬਾਣੀ ਤੇ ਪਹਿਰਾ ਦਿੰਦਾ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ।
ਕਿਛ ਹੱਥੋਂ ਦੇ ਸੇ
ਜਿਹੜਾ ਇੱਕ ਕਿਰਦਾਰ ਹੈ। ਜੇ ਤੁਸੀਂ ਅੱਜ ਦੇਖੋਗੇ ਨਾ, ਇੱਕ ਸੜਕ ਦੇ ਕੰਢੇ ਤੇ ਲੰਗਰ ਲਗਾ ਕੇ ਬੈਠਾ ਸਿੱਖ, ਜਿਹਨੇ ਲੰਗਰ ਲਾਇਆ, ਉਹਦੇ ਮਨ 'ਚ ਵੀ ਇਹ ਭਾਵਨਾ ਵਾ ਕਿ ਮੈਂ ਰਾਹੀ ਨੂੰ ਪ੍ਰਸ਼ਾਦ ਛਕਾ ਕੇ, ਕਿਉਂਕਿ ਇਹ ਸਿੱਖ ਨੂੰ ਵਿਰਸੇ 'ਚੋਂ ਮਿਲਿਆ।
ਪ੍ਰਸ਼ਾਦ ਛਕਾ ਵਿਰਸੇ ਚ ਮਿਲਿਆ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਬੜੀ ਹੈਰਾਨਗੀ ਹੁੰਦੀ ਹੈ, ਅਸੀਂ ਕਕਾਰ ਧਾਰਨ ਤਾਂ ਕਰ ਲੈਂਦੇ, ਪਰ ਕਕਾਰਾਂ ਦੀ ਮਹੱਤਤਾ ਕੀ ਹੈ? ਬੜਾ ਵੱਡਾ ਇਤਿਹਾਸ, ਬੜੀ ਵੱਡੀ ਇੱਕ ਫਿਲਾਸਫੀ ਕਕਾਰਾਂ ਦੀ ਸਾਡੇ ਜੀਵਨ ਤੇ ਛੁਪੀ ਪਈ ਹੈ। ਗੁਰੂ ਕਿਰਪਾ ਕਰੇ ਜਿੱਥੇ ਅਸੀਂ ਕਕਾਰ ਧਾਰਨ ਕਰਨੇ ਨੇ, ਉੱਥੇ ਕਕਾਰਾਂ ਦੇ ਵੱਡਮੁੱਲੇ ਇਤਿਹਾਸ ਨੂੰ ਪੜ੍ਹੀਏ, ਵੱਡਮੁੱਲੇ ਇਤਿਹਾਸ ਨੂੰ ਪਹਿਚਾਨੀਏ ਤੇ ਕਕਾਰਾਂ ਦੀ ਮਹਾਨਤਾ ਨੂੰ ਵੀ ਆਪਣੇ ਜ਼ਿਹਨ ਦਾ ਹਿੱਸਾ ਬਣਾਈਏ ਤੇ ਜਦੋਂ ਵੀ ਕਕਾਰਾਂ ਨੂੰ ਦੇਖੀਏ, ਕਕਾਰਾਂ ਦੇ ਦਰਸ਼ਨ ਕਰੀਏ, ਸ਼ੁਕਰਾਨਾ ਗੁਰੂ ਪਾਤਸ਼ਾਹ ਦਾ ਕਰੀਏ। ਗੁਰੂ ਪਾਤਸ਼ਾਹ ਸਾਨੂੰ ਕਿਰਦਾਰ ਤੋਂ ਲੈ ਕੇ ਸਭ ਕੁਝ ਪ੍ਰਦਾਨ ਕੀਤਾ ਕਕਾਰਾਂ ਦੇ ਜ਼ਰੀਏ। ਅੱਜ ਲੋੜ ਹੈ ਆਪਣੇ ਬੱਚਿਆਂ ਨੂੰ, ਆਪਣੀ ਆਉਣ ਵਾਲੀ ਪਨੀਰੀ ਨੂੰ ਇਹਨਾਂ ਕਕਾਰਾਂ ਦੇ ਇੱਕ ਇੱਕ ਗੁਣ ਨੂੰ ਦੱਸਣ ਵਾਸਤੇ, ਤਾਂ ਜੋ ਉਹਨਾਂ ਨੂੰ ਕਕਾਰ ਧਾਰਨ ਕਰਨ ਵਿੱਚ ਕੋਈ ਪ੍ਰੋਬਲਮ ਨਾ ਆਵੇ, ਕੋਈ ਮੁਸ਼ਕਲ ਨਾ ਆਵੇ, ਉਹ ਬੜੇ ਮਾਣ ਤੇ ਬੜੇ ਚਾਅ ਨਾਲ ਕਕਾਰ ਧਾਰਨ ਕਰਕੇ ਗੁਰੂ ਪਾਤਸ਼ਾਹ ਦੀਆਂ ਖੁਸ਼ੀਆਂ ਗ੍ਰਹਿਣ ਕਰਨ। ਸੋ ਬੜੀ ਖੁਸ਼ੀ ਹੋਈ, ਸ਼ੁਕਰਾਨਾ ਗੁਰੂ ਪਾਤਸ਼ਾਹ ਦੇ ਜਿਨ੍ਹਾਂ ਨੇ ਬਖਸ਼ਿਸ਼ ਕਰਕੇ ਪੀਟੀਸੀ ਤੇ ਨਿਮਾਣੀ ਜੀ ਕਿਰਪਾ ਕੀਤੀ ਗੁਰੂ ਪਾਤਸ਼ਾਹ ਜੀ ਨੇ। ਅੱਜ ਅਸੀਂ ਤੁਹਾਡੀਆਂ ਅਸੀਸਾਂ ਦੇ ਨਾਲ, ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਦੇ ਨਾਲ ਖਾਲਸਾ ਪੰਥ ਦੇ ਸਾਜਨਾ ਦਿਹਾੜੇ ਨੂੰ ਸਮਰਪਿਤ ਕਕਾਰ ਸਾਡੀ ਪਹਿਚਾਣ ਦੇ ਰਾਹੀਂ ਪੰਜਾਂ ਕਕਾਰਾਂ ਦੀ ਇਹ ਜਿਹੜੀ ਜਾਣਕਾਰੀ ਸੀ ਤੁਹਾਡੇ ਰੂਬਰੂ ਕੀਤੀ ਹੈ। ਆਸ ਕਰਦੇ ਹਾਂ ਇਹ ਪੰਜੋਂ ਕਕਾਰਾਂ ਦਾ ਵੱਡਮੁੱਲਾ ਇਤਿਹਾਸ ਤੁਹਾਨੂੰ ਆਨੰਦਮਈ ਲੱਗਿਆ ਹੋਵੇਗਾ। ਗੁਰੂ ਕਿਰਪਾ ਕਰੇ। ਇਹਨਾਂ ਪ੍ਰੋਗਰਾਮਾਂ ਨੂੰ ਕਰਦਿਆਂ ਬੜੀਆਂ ਭੁੱਲਾਂ ਹੋ ਚੁੱਕੀਆਂ ਨੇ, ਬਹੁਤ ਕੁਝ ਰਹਿ ਚੁੱਕੇ ਹਾਂ ਦੱਸਣ ਤੋਂ, ਪਰ ਜਿੰਨਾ ਕੁਝ ਵੀ ਦੱਸਿਆ ਗਿਆ ਸਾਡੇ ਵਿਦਵਾਨਾਂ ਵੱਲੋਂ, ਸਾਡੀਆਂ ਸ਼ਖਸੀਅਤਾਂ ਵੱਲੋਂ, ਗੁਰੂ ਕਿਰਪਾ ਕਰੇ ਅਸੀਂ ਨਾ ਕਕਾਰਾਂ ਦੇ ਇਤਿਹਾਸ ਨੂੰ ਧਾਰਨ ਕਰੀਏ, ਮਹਾਨਤਾ ਨੂੰ ਧਾਰਨ ਕਰੀਏ ਅਤੇ ਦਿਲੋਂ ਕਕਾਰਾਂ ਦਾ ਸਤਿਕਾਰ ਕਰੀਏ ਅਤੇ ਇਹਨਾਂ ਕਕਾਰਾਂ ਦੀ ਦੇਖ ਰੇਖ ਅਤੇ ਇਹਨਾਂ ਕਕਾਰਾਂ ਦੀ ਸੇਵਾ ਸੰਭਾਲ ਵੀ ਗੁਰੂ ਆਸ਼ੇ ਅਨੁਸਾਰ ਕਰੀਏ। ਤੁਹਾਡਾ ਬਹੁਤ ਬਹੁਤ ਧੰਨਵਾਦ ਭਾਈ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਬੜੇ ਥੋੜ੍ਹੇ ਸਮੇਂ ਦੇ ਵਿੱਚ ਤੁਸੀਂ ਇਹਨਾਂ ਕਕਾਰ ਜਿਹੜੇ ਪੰਜਵਾਂ ਕਕਾਰ ਸੀ ਕਛਹਿਰੇ ਦਾ ਵਡਮੁੱਲਾ ਇਤਿਹਾਸ ਸੀ ਜੋ ਤੁਸੀਂ ਸੰਗਤਾਂ ਰੂਬਰੂ ਕੀਤਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।